ਤੇ ਫਿਰ ਉਹਨੇ ਸੂਤ ਲਾ ਕੇ ਤੇ ਰਾਤ ਨੂੰ ਪੰਡ ਬੰਨ੍ਹ ਲਈ। ਪੰਡ ਬੰਨ੍ਹ ਕੇ ਜਦੋਂ ਲੱਗਾ ਭੱਜਣ, ਇਹ ਸਿੱਖਾਂ ਦੀ ਭਗਤਮਾਲਾ 'ਚ ਵੀ ਜ਼ਿਕਰ ਆਊਗਾ, ਨਾਨਕ ਪ੍ਰਕਾਸ਼ ਵਿੱਚ ਵੀ ਆਊਗਾ ਸਿੱਖ ਦਾ। ਕਹਿੰਦੇ ਬਾਹਰ ਲੱਗਾ ਸੀ ਲੋਕ ਲੱਕੜ ਵਾਲੇ ਬੂਹੇ ਨੂੰ ਜਿੰਦਰਾ। ਰਾਤ ਦੇ ਬਾਰਾਂ ਵਜੇ ਜਦੋਂ ਭੱਜਣ ਲੱਗਾ ਤੇ ਜਿੰਦਰਾ ਵੇਖਿਆ ਤੇ ਚਾਬੀ ਭਾਈ ਮੂਲਾ ਕੀਟ ਕੋਲੇ ਆ ਕੇ ਕਹਿੰਦਾ, ਗੁਰਮੁਖਾ ਬੂਹਾ ਖੋਲੀ। ਉਹ ਕਹਿੰਦਾ ਕੀ ਹੋਇਆ ਗੁਰਮੁਖਾ? ਵੇਖੋ ਸਿੱਖੀ ਕੀ ਹੈ। ਅੱਜ ਵੀ ਮੈਂ ਜ਼ਿਕਰ ਨਹੀਂ ਕਰਦਾ, ਬੜੀਆਂ ਰੱਬ ਦੀਆਂ ਪਿਆਰੀਆਂ ਰੂਹਾਂ ਰਹਿੰਦੀਆਂ ਤੇ ਗੁਰੂ ਨਾਨਕ ਵੇਂਹਦੇ ਐ, ਉਹ ਤੇ ਤੇਥੋਂ ਦੂਰ ਨਹੀਂ ਪਰ ਤੇਰਾ ਵੀ ਜਿੰਨਾ ਅੱਖਾਂ ਨਾਲ ਵੇਖਣਾ। ਉਹ ਕਹਿੰਦਾ ਸਿੱਖਾ ਅੱਧੀ ਰਾਤ ਕੀ ਹੋਇਆ? ਕਹਿੰਦਾ ਮੇਰੇ ਦਰਦ ਉੱਠਿਆ, ਮੇਰੇ ਪੇਟ ਦੀ ਪ੍ਰੋਬਲਮ ਆ ਤੇ ਬੂਹਾ ਖੋਲ, ਮੈਂ ਕਿਰਿਆ ਜਾਣਾ। ਸਿੱਖੀ ਕੀ ਸੀ, ਅੱਜ ਕੀ ਬਣਾ ਕੇ ਰੱਖਤੀ ਇਹਨਾਂ ਲੋਕਾਂ ਨੇ। ਹੱਥ ਜੋੜ ਕੇ ਭਾਈ ਸਾਹਿਬ ਕਹਿੰਦੇ, ਗੁਰਮੁਖਾ ਅੱਧੀ ਰਾਤ ਬਾਹਰ ਹਨੇਰਾ ਸਵੇਰਾ ਕਿੱਥੇ, ਤੂੰ ਇੱਥੇ ਨੁੱਕਰ ਦੇ ਵਿੱਚ ਕਿਰਿਆ ਕਰ ਲੈ, ਮੇਰਾ ਗੁਰੂ ਨਾਨਕ ਤਰਸ ਕਰੇਗਾ, ਮੈਂ ਇੰਨਾ ਹੱਥਾਂ ਨਾਲ ਤੇਰੀ ਗੰਦਗੀ ਚੁੱਕ ਕੇ ਬਾਹਰ ਸੁੱਟ ਆਵਾਂਗਾ, ਪਰ ਤੈਨੂੰ ਅੱਧੀ ਰਾਤ ਘਰੋਂ ਬਾਹਰ। ਸਿੱਖੀ ਅੱਜ ਇਹੋ ਜਿਹੀ ਕਥਾ ਹੀ ਨਹੀਂ ਸੁਣਾਉਂਦਾ ਕੋਈ। ਨਿੰਦੇ ਕਰੀ ਜਾਂਦੇ ਇੱਕ ਦੂਜੇ ਦੀ ਵੀ ਮੈਂ ਗਲਤੀ ਕੀਤੀ, ਮੇਰੀ ਰੀਲ ਪੈ ਗਈ ਤੇ ਆਪੇ ਭੁਗਤੂ, ਤੈਨੂੰ ਕੀ ਤੰਗੀ, ਤੁਹਾਨੂੰ ਸਾਰਿਆਂ ਨੂੰ। ਅੱਜ ਕੱਲ੍ਹ ਸਾਰੇ ਮਹਾਰਾਜ ਰਾਖਾ, ਕਈ ਵਾਰੀ ਤੇ ਬੜਾ ਡਰ ਲੱਗਦਾ, ਸਤਿਗੁਰੂ ਤਰਸ ਕਰੋ ਸਾਡੇ ਤੇ, ਆਖੋ ਸਤਨਾਮ। ਕਹਿੰਦਾ ਤੂੰ ਕਿਰਿਆ ਕਰ, ਧੰਨ ਭਾਗ ਮੈਂ ਇਹਨਾਂ ਹੱਥਾਂ ਨਾਲ ਕਿਰਿਆ ਚੁੱਕੂੰਗਾ। ਹੁਣ ਗੱਲ ਨਹੀਂ ਆਉਂਦੀ। ਕਹਿੰਦਾ ਨਹੀਂ ਨਹੀਂ ਮੈਂ ਇਦਾਂ ਨਹੀਂ ਕਰ ਸਕਦਾ, ਤੂੰ ਬੂਹਾ ਖੋਲ ਮੈਨੂੰ। ਜਦੋਂ ਜਿੱਦ ਕੀਤੀ ਭਾਈ ਸਾਹਿਬ ਨੇ ਲੋਕ ਖੋਲਿਆ, ਰੱਬ ਦੀ ਖੇਡ ਕੈਸੀ, ਦਰਵਾਜ਼ੇ ਚੋਂ ਲੰਘਣ ਲੱਗਾ ਤੇ ਉਹ ਪੋਟਲੀ ਖੁੱਲ ਗਈ। ਜਦੋਂ ਪੋਟਲੀ ਖੁੱਲੀ, ਪੈਸੇ ਵੀ ਕਿਰ ਗਏ, ਸੋਨਾ। ਤੇ ਸਿੱਖ ਨੇ ਜਦੋਂ ਡਿੱਗੇ ਵੇਖੇ ਘਰ ਦੀ ਦੇ ਕੰਗਣ, ਵਾਲੀਆਂ ਤੇ ਮਾਇਆ ਨਜਰਾਨਾ, ਚੁੱਕ ਕੇ ਇਕੱਠੇ ਕਰਕੇ ਗੰਢ ਦੇ ਕੇ ਕਹਿੰਦਾ ਕੋਈ ਹੋਰ ਵੀ ਲੋੜ ਆ ਤੇ ਮੈਨੂੰ ਦੱਸ। ਸਿੱਖੀ ਐਡਾ ਬੇਸ਼ਰਮ ਹੋਇਆ ਬੰਦਾ, ਨੀਵੀਂ ਪਾ ਕੇ ਪੋਟਲੀ ਫੜੀ, ਕਹਿੰਦਾ ਚਲ ਆ ਜਾ ਜਾ, ਪਰ ਇੱਕ ਗੱਲ ਮੇਰੀ ਸੁਣ ਲਈ, ਇਹ ਗੱਲ ਤੇਰੇ ਤੇ ਮੇਰੇ 'ਚ ਰਹਿਣੀ ਚਾਹੀਦੀ ਆ, ਤੇਰੇ ਤੇ ਮੇਰੇ 'ਚ ਰਹਿਣੀ ਚਾਹੀਦੀ ਆ ਵੀ ਤੂੰ ਮੇਰੇ ਘਰ ਚੋਰੀ ਕੀਤੀ ਤੇ ਮੇਰਾ ਵਿਸ਼ਵਾਸਘਾਤ ਕੀਤਾ। ਉਹ ਚੋਰ ਵੀ ਹੈਰਾਨ ਹੋਇਆ। ਬਾਬੇ ਨਾਨਕ ਨੂੰ ਐਵੇਂ ਦੁਨੀਆ ਪਿਆਰ ਨਹੀਂ ਕਰਦੀ। ਸਾਡਾ ਸਕਾ ਮਾਂ ਪਿਓ ਰੁਲਦਾ ਫਿਰਦਾ, ਮਾਫੀ ਦਿਓ ਕੋਈ ਆਪਣੇ ਤੇ ਨਾ ਲੈ ਲਿਓ ਵੀ ਪੰਦਰਾਂ ਦਿਨ ਵੱਡੀ ਕੁੜੀ ਅੱਲੇ ਮਹੀਨਾ ਨਿੱਕੀ ਕੁੜੀ ਵੱਲੇ, ਇੱਕ ਮਹੀਨਾ ਵੱਡੇ ਮੁੰਡੇ ਲਈ। ਅੱਜ ਇਸ ਤਰ੍ਹਾਂ ਹੀ ਹੁੰਦੇ ਹਾਲਾਤ। ਬਾਬਾ ਨਾਨਕ ਉਹ ਰਹਿਬਰ ਦੁਨੀਆ ਤੇ ਆਇਆ। ਮੈਂ ਉੱਧਰ ਪਾਕਿਸਤਾਨ ਵੀ ਗਿਆ, ਉਹ ਜਗ੍ਹਾ ਤੇ ਵੀ ਨਤਮਸਤਕ ਹੋਇਆ। ਜਦੋਂ ਮੇਰੇ ਬਾਬੇ ਨੇ ਜੋਤੀ ਜੋਤ ਸਮਾਇਆ, ਦੋ ਕੌਮਾਂ ਲੜ ਪਈਆਂ, ਦੋ ਮੁਲਕ ਲੜ ਪਏ। ਪਠਾਨ ਆ ਗਏ, ਕਹਿੰਦੇ ਬਾਬਾ ਸਾਡਾ, ਤੇ ਸਿੱਖ ਕਹਿੰਦੇ ਬਾਬਾ। ਕਿੰਨਾ ਪਿਆਰ ਵਰਤਾਇਆ ਉਹ, ਕਿੰਨਾ ਪਿਆਰ ਵਰਤਾਇਆ। ਉਹ ਕਹਿੰਦੇ ਸਾਡਾ ਪੀਰ ਹੈ, ਅਸੀਂ ਬਾਬੇ ਨੂੰ ਨੱਪਣਾ ਏ। ਇਹ ਕਹਿੰਦੇ ਸਾਡਾ ਬਾਬਾ ਗੁਰੂ, ਅਸੀਂ ਸਸਕਾਰ ਕਰਨਾ ਏ। ਜੋਗੀਆਂ ਦੇ ਟੋਲੇ ਨੇ ਆਖਿਆ ਲੜੀ ਕਿਉਂ ਜਾਣੇ, ਪਹਿਲੋਂ ਖੱਫਣ ਚੁੱਕ ਲੋ, ਵੇਖੋ ਤੇ ਸਹੀ। ਜਦੋਂ ਖੱਫਣ ਚੁੱਕਿਆ ਤੇ ਸਰੀਰ ਥੱਲੇ ਨਹੀਂ ਹੈਗਾ। ਆਖੋ ਵਾਹਿਗੁਰੂ। ਕੱਲੀ ਚਾਦਰ ਹੈ, ਫੇਰ ਵੀ ਨਹੀਂ ਟਲੇ। ਉਹਨਾਂ ਨੇ ਉਧਰੋਂ ਫੜੀ ਤੇ ਉਹਨਾਂ ਨੇ ਦੋਵੇਂ ਬੰਨੇ ਜ਼ੋਰ ਲਾਇਆ ਤੇ ਚਾਦਰ ਦੇ ਦੋ ਟੋਟੇ ਕਰ ਕਰ ਕਰਕੇ ਹੋਏ। ਅੱਧਾ ਪਠਾਣਾ ਨੇ ਨੱਪਤਾ ਤੇ ਆਪਣੇ ਵਾਲਿਆਂ ਨੇ ਸੰਸਕਾਰ ਕਰਕੇ ਮਟੀ ਬਣਾਤੀ। ਰਾਤੋਂ ਰਾਤ ਰਾਵੀ ਚ ਹੜ੍ਹ ਆਇਆ, ਕਬਰ ਵੀ ਰੁੜ ਗਈ ਤੇ ਮਟੀ ਵੀ। ਤੇ ਬਾਣੀ ਕਹਿੰਦੀ ਬਾਬਾ ਮੜੀ ਨਾ ਗੋਰ, ਗੁਰ ਅੰਗਦ ਕਹੀਐ ਮਾਹੇ। ਮਹਾਰਾਜ ਕਹਿੰਦੇ ਨਾ ਹੀ ਮੜੀਆਂ ਚ ਨਾ ਗੋਰਾਂ ਚ, ਅਸੀਂ ਤੇ ਪਿਆਰੇ ਹਿਰਦਿਆਂ ਚ ਬੈਠੇ ਆ। ਚਾਦਰ ਜਿੱਥੇ ਪਾਟੀ ਉੱਥੇ ਬਾਰਡਰ ਬਣ ਗਿਆ। ਸੰਤਾਲੀ ਤੋਂ ਬਾਅਦ ਪੰਦਰਾਂ ਸੌ ਉਨਤਾਲੀ ਚ ਜੋਤੀ ਜੋਤ ਤੇ ਆਗੇ ਸੰਤਾਲੀ ਦੇ ਵਿੱਚ ਉਹ ਪੂਰੀ ਤਾਰ ਉੱਥੇ ਲੱਗੀ ਹੋਈ ਜਿੱਥੇ ਚਾਦਰ ਦੋ ਟੋਟੇ ਕੀਤੀ ਸੀ। ਜੇ ਕਿਤੇ ਨਾ ਕਰਦੇ ਤੇ ਅੱਜ ਲਹਿੰਦਾ ਚੜ੍ਹਦਾ ਨਹੀਂ ਹੋਣਾ, ਇਕੱਠੇ ਹੀ ਹੋਣਾ ਸੀ। ਪਰ ਇਹ ਗੁੰਝੀਆਂ ਰਮਜਾਂ, ਇਹ ਪਿਆਰ ਦੀਆਂ ਕਥਾ ਵਾ, ਮੂਰਖਾਂ ਦੀਆਂ ਨਹੀਂ ਇਹ। ਤੇ ਬਾਬੇ ਦੇ ਸਿੱਖ ਨੇ ਆਖਿਆ, ਕਹਿੰਦੇ ਤੇਰੇ ਮੇਰੇ 'ਚ ਗੱਲ ਰਵੇ ਤੇ ਰੌਲਾ ਨਾ ਪਾਈ, ਲੈ ਜਾ ਸਾਰੀ ਮਾਇਆ ਸੋਨਾ। ਤੇ ਘਰ ਦੀ ਨੂੰ ਪਤਾ ਲੱਗ ਗਿਆ, ਪਤਾ ਲੱਗ ਗਿਆ। ਕਹਿਣ ਲੱਗੇ ਜਾ ਚਲਾ ਜਾ। ਤੇ ਜਦੋਂ ਦਿਨ ਚੜਿਆ ਤੇ ਲੋਕਰ ਟੁੱਟੇ ਵੇਖੇ ਤੇ ਘਰ ਦੀ ਰੌਲਾ ਪਾਉਣ ਲੱਗੀ। ਮੂੰਹ ਅੱਗੇ ਹੱਥ ਦੇ ਕੇ ਕਹਿੰਦਾ ਭਗਵਾਨੇ ਕੀ ਹੋਇਆ ਈ? ਕਹਿੰਦੀ ਉਹ ਜਿਹੜਾ ਰਾਤੀ ਆਇਆ ਸੀ, ਜਿਹਦੀ ਇੰਨੀ ਸੇਵਾ ਕੀਤੀ, ਉਹ ਮੇਰੇ ਗੁਰੂ ਦਾ ਸਿੱਖ, ਮੇਰਾ ਗੁਰੂ ਨਾਨਕ ਆਇਆ, ਲੁੱਟ ਕੇ ਲੈ ਗਿਆ ਈ। ਕਹਿਣ ਲੱਗੇ ਨਹੀਂ, ਉਹ ਨਹੀਂ ਲੱਗਿਆ, ਅਸਲ 'ਚ ਚੋਰ ਆਏ ਸੀ, ਮੇਰੀਆਂ ਬਾਹਾਂ ਬੰਨ੍ਹ ਕੇ ਉਹਨਾਂ ਲੁੱਟਿਆ ਤੇ ਉਹਦੀਆਂ ਵੀ, ਪਰ ਉਹ ਡਰਦਾ ਹੀ ਤੜਕੇ ਨਿਕਲ ਗਿਆ ਵੀ ਮੇਰਾ ਨਾਂ ਨਾ ਲੱਗ ਜੇ, ਉਹਨੇ ਚੋਰੀ ਨਹੀਂ ਕੀਤੀ। ਵੇਖੋ ਸਿੱਖੀ ਕੀ ਆ, ਪਤਾ ਵੇਂਦਿਆਂ ਵੀ ਸਭ ਕੁਝ ਚੋਰੀ ਜਿਹਨੇ ਕੀਤੀ, ਹੱਥੀਂ ਤੋਰਿਆ ਬੂਹਾ ਖੋਲ ਕੇ, ਪਰ ਉਹਦਾ ਪਰਦਾ ਢੱਕ ਲਿਆ। ਕਿਉਂ? ਕਹਿੰਦਾ ਜੇ ਰੌਲਾ ਪੈ ਗਿਆ ਤੇ ਮੇਰੇ ਗੁਰੂ ਨਾਨਕ ਦੇ ਸਿੱਖ ਸਮਝ ਕੇ ਮੈਂ ਕੀਤਾ ਏ, ਤੇ ਜੇ ਸਿੱਖ ਦੀ ਬਦਨਾਮੀ ਹੋ ਗਈ ਤੇ ਗੁਰੂ ਨਾਨਕ ਦੇ ਬਚਨਾਂ ਦੀ ਬਦਨਾਮੀ ਹੋ ਜਾਣੀ।
ਵੇਖੋ ਸਿੱਖੀ। ਤੇ ਜਦੋਂ ਇੰਨੀ ਗੱਲ ਕਹਿ ਕੇ ਘਰ ਵਾਲੀ ਨੂੰ ਕਹਿੰਦਾ, ਕਰਮਾਂ ਵਾਲੀਏ ਸੋਨਾ ਜਿੱਥੇ ਪਾਈਆ ਸੀ ਕਿਲੋ ਲੈ ਦੂੰ, ਮਾਇਆ ਡਬਲ ਲੈ ਦੂੰ, ਵੇਖੀ ਕਿਤੇ ਤੀਜੀ ਭੈਣ ਕੋ ਗੱਲ ਨਾ ਕਰੀ, ਮੇਰੇ ਗੁਰੂ ਨਾਨਕ ਦੇ ਬਚਨ ਬੜੇ ਮਹਿੰਗੇ, ਪੜ੍ਹਦੇ ਆ ਮੁੱਲ ਗੁਣ ਮੁੱਲ ਵਾ ਮੁੱਲ ਵਪਾਰੀਏ। ਦਸ ਭਾਗਵਾਨੇ ਆ ਮਾਇਆ ਤੇ ਸੋਨਾ ਇੱਥੇ ਪਿਆ ਰਹਿ ਜਾਣਾ। ਜਿੱਦਣ ਆਪਣੀ ਡੈਥ ਹੋਈ ਅਗਲੇ ਉਂਗਲਾਂ 'ਚ ਪਾਇਆ ਲਾ ਲੈਂਦੇ, ਤੂੰ ਛੱਡ ਖਹਿੜਾ ਨਕਲੀ ਮਾਇਆ ਸੋਨੇ ਦਾ। ਅੱਜ ਬਾਬੇ ਦੇ ਬਚਨ ਤੂੰ ਵੀ ਤੇ ਮੈਂ ਵੀ ਕਮਾਏ, ਆਪਾਂ ਵੀ ਸਾਰੀ ਸੰਗਤ ਨੇ ਲੈ ਕੇ ਸੱਤ ਵਜੇ ਤੋਂ ਤੁਸੀਂ ਬੈਠੇ ਸਵਾ ਨੌ ਹੋਏ ਗਿਆ। ਗੁਰੂ ਦੇ ਬਚਨ ਹੀ ਆਪਾਂ ਇੱਥੇ ਸੁਣਿਆ ਤੇ ਇਹ ਉਹ ਬਚਨ ਨੇ ਮਹਾਰਾਜ ਸਾਹਿਬ ਦੇ, ਜਿੱਦਣ ਆਪਾਂ ਕਾਲ ਚਲਾਣਾ ਕਰਨਾ ਆਪਣੇ ਨਾਲ ਜਾਣੇ। ਆਖੋ ਸਤਨਾਮ। ਇਹ ਬਚਨ ਕਹਿ ਕੇ ਕਹਿੰਦਾ, ਕਰਮਾਂ ਵਾਲੀਏ ਛੱਡ ਸੋਨੇ ਪੈਸੇ ਨੂੰ, ਇੱਥੇ ਕਈ ਆਏ ਕਈ ਗਏ, ਸਰੀਰ ਨਹੀਂ ਜਾਂਦਾ, ਪਰ ਅੱਜ ਤੂੰ ਸਿੱਖੀ ਕਮਾ ਲਈ। ਇਹ ਸਾਰੀ ਗੱਲਬਾਤ ਹੋਣ ਤੋਂ ਬਾਅਦ ਜਦੋਂ ਮਹਾਰਾਜ ਦੇ ਸਨਮੁਖ ਹੋਏ ਨਾ, ਤੇ ਗੁਰੂ ਨਾਨਕ ਸਾਹਿਬ ਅੱਗੋਂ ਤੁਰੇ ਆਉਣ, ਦੋਵੇਂ ਬਾਵਾਂ ਖੋਲ ਕੇ ਆਖੋ ਸਤਨਾਮ। ਦੋਵੇਂ ਬਾਵਾਂ ਖੋਲ ਕੇ ਭਰੀ ਸੰਗਤ ਦੇ ਵਿੱਚ ਸੀਨੇ ਨਾਲ ਲਾ ਕੇ ਕਹਿੰਦੇ, ਭਾਈ ਮੂਲਾ ਕੀੜ, ਤੂੰ ਆਪਣੇ ਗੁਰੂ ਦਾ ਪਰਦਾ ਢਕਿਆ, ਜਾਂ ਤੇਰੇ ਨਾਲ ਬਚਨ ਕਰਦੇ ਹਾਂ, ਤੇਰਾ ਦੋਵਾਂ ਜਹਾਨਾਂ 'ਚ ਪਰਦਾ ਕੱਜ ਲਾਂਗੇ।
ਬੋਲੇ ਸੋ ਨਿਹਾਲ।
ਆ ਸੀ ਸਿੱਖੀ ਰੋਜ਼ ਅਰਦਾਸ 'ਚ ਕਹਿੰਦੇ, ਜਿੰਨਾ ਸਿੰਘਾਂ ਸਿੰਘਣੀਆਂ ਦੇਖ ਕੇ ਅਣਡਿੱਠ ਕੀਤਾ, ਕਮਾਈ ਦਾ ਧਿਆਂਤਰ ਬੋਲੋ ਜੀ। ਅੱਜ ਮੇਰੇ ਗੁਰੂ ਨਾਨਕ ਦੇ ਨੇਤਰ ਵੀ ਭਰਦੇ ਹੋਣਗੇ ਵੀ ਮੇਰੇ ਸਿੱਖ ਕਿਹੜੇ ਰਾਹ ਪੈ ਗਏ। ਮਾੜੀ ਜੀ ਗੱਲ ਗੁਰਦੁਆਰੇ 'ਚ ਹੁੰਦੀ, ਕਿਸੇ ਦੇ ਜੀਵਨ 'ਚ ਹੁੰਦੀ ਤੇ ਤੇ ਰੌਲਾ ਹੀ ਬੜਾ ਪਾ ਦਿੰਦੇ। ਆਖੋ ਸਤਨਾਮ। ਇਹ ਤਾਂ ਬਹੁਤ ਜ਼ਿਆਦਾ ਇਹ ਸਿੱਖਾਂ ਦੀਆਂ ਕਮਾਈਆਂ। ਸੋ ਮੈਂ ਸਮਾਪਤੀ ਕਰਾਂ। ਮੇਰੇ ਗੁਰੂ ਨਾਨਕ ਸਾਹਿਬ ਨੇ ਸਾਰਿਆਂ ਨੂੰ ਬਾਣੀ ਸੁਣਾਈ ਤੇ ਸੌਂ ਗਏ। ਦਿਨ ਚੜ੍ਹਿਆ, ਮਹਾਰਾਜ ਚਾਲੇ ਪਾ ਦਿੱਤੇ। ਇੱਕ ਘੰਟੇ ਦੀ ਕਥਾ ਹੈ, ਸੂਖਮ ਜੀ ਬੇਨਤੀ ਕਰਦਾ। ਤੇ ਜਦੋਂ ਚਾਲੇ ਪਾਏ ਤੇ ਇਹਨਾਂ ਦੀ ਜਾਗ ਖੁੱਲੀ, ਮਗਰ ਭੱਜੇ, ਘੇਰਾ ਪਾ ਲਿਆ। ਮਹਾਰਾਜ ਸਾਹਿਬ ਨੂੰ ਕਹਿੰਦੇ ਜਾਨ ਨਹੀਂ ਦਿੰਦੇ, ਕੋਈ ਸੁੱਕਾ ਨਹੀਂ ਨਿਕਲਦਾ, ਜਿਹੜਾ ਆਇਆ ਲੁੱਟਿਆ ਏ। ਮਹਾਰਾਜ ਕਹਿੰਦੇ ਫਿਰ ਕਰਦੇ ਕੀ ਜੇ? ਕਹਿੰਦੇ ਬੰਦਾ ਮਾਰ ਕੇ ਲੁੱਟਦੇ ਆ। ਮਹਾਰਾਜ ਕਹਿੰਦੇ ਫਿਰ ਇਦਾਂ ਕਰੋ, ਚੋਰਾਂ ਦੇ ਵੀ ਅਸੂਲ ਹੁੰਦੇ, ਲੁੱਟ ਲਿਓ, ਪਰ ਮਾਰਨ ਤੋਂ ਪਹਿਲਾਂ ਨਾ ਸਾਡੀ ਚਿਖਾ ਚਿਣ ਦਿਓ। ਤੁਹਾਡਾ ਕੀ ਤਾਂ ਮੁੜ ਕੇ ਸਰੀਰ ਰੁਲਦੇ ਰਹਿਣ, ਚਿਖਾ ਚਿਣੋ ਤੇ ਉਹਦੇ ਸਾਹਮਣੇ ਅੱਗ ਲਾ ਕੇ ਤੇ ਫਿਰ ਸਾਨੂੰ ਮਾਰਿਓ, ਸਾਨੂੰ ਯਕੀਨ ਹੋਊ ਵੀ ਸਾਨੂੰ ਮਰਨ ਤੋਂ ਬਾਅਦ ਸਾੜ ਦੋਗੇ। ਉੱਥੇ ਕੌਤਕ ਲਿਖਿਆ ਵੀ ਜਦੋਂ ਫਿਰ ਲੱਕੜਾਂ ਚਿਣ ਲਈਆਂ, ਅੱਗ ਵਾਸਤੇ ਇੱਧਰ ਉੱਧਰ ਵੇਖੇ ਤੇ ਮੇਰੇ ਹਜ਼ੂਰ ਪਾਤਸ਼ਾਹ ਨੇ ਇਸ਼ਾਰਾ ਕੀਤਾ, ਧੂੰਆਂ ਨਿਕਲਦਾ ਏ। ਮਹਾਰਾਜ ਕਹਿੰਦੇ ਉੱਧਰ ਜਾਓ, ਆਓ ਵੀ ਅੱਗ ਬਲਦੀ। ਉਹ ਅਸਲ ਵਿੱਚ ਕਿਸੇ ਦਾ ਸੰਸਕਾਰ ਹੋਣ ਦਿਆ ਸੀ। ਆਖੋ ਸਤਨਾਮ।
ਚਿਖਾ ਬਲ ਰਹੀ ਸੀ। ਜਦੋਂ ਉੱਧਰ ਗਏ ਤੇ ਉਹ ਸਾਖੀਕਾਰ ਲਿਖਦਾ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਗਈ ਮਹਾਰਾਜ ਦੀ ਉਧਰ, ਤੇ ਉਹ ਜੀਵ ਦੇ ਮਾੜੇ ਕਰਮਾਂ ਦਾ ਲੇਖਾ ਨਿਬੜ ਗਿਆ ਤੇ ਉਹ ਬਿਮਾਨ 'ਚ ਬਹਿ ਗਿਆ। ਪਹਿਲੋਂ ਜਮ ਲੋਕ ਜਾ ਰਿਹਾ, ਫਿਰ ਉਹਨੂੰ ਦੇਵਗਣਾਂ ਨੇ ਬਿਠਾਇਆ ਤੇ ਉਹਨਾਂ ਚੋਰਾਂ ਠੱਗਾਂ ਨੇ ਹਾਲਤ ਵੇਖੀ, ਚੀਕਾਂ ਨਿਕਲ ਗਈਆਂ, ਚਰਨੀ ਪੈ ਗਏ, ਬਾਬਾ ਕੌਣ ਆ ਤੂੰ? ਮਹਾਰਾਜ ਕਹਿੰਦੇ ਮਾਰੋ, ਮਾਰਦੇ ਨਹੀਂ ਹੋਏ। ਕਹਿੰਦੇ ਬਾਬਾ ਸਦੀਆਂ ਬਾਅਦ ਕੋਈ ਰੱਬ ਦਾ ਪਿਆਰਾ ਆਇਆ ਜਿਹਨੇ ਮਰਿਆਂ ਨੂੰ ਜ਼ਿੰਦਗੀ ਦੇਤੀ, ਤੈਨੂੰ ਕੀ ਮਾਰ ਗਿਆ? ਆਖੋ ਵਾਹਿਗੁਰੂ। ਕਹਿੰਦੇ ਫਿਰ ਇੱਕ ਕੰਮ ਕਰੋ, ਲੁੱਟ ਲਓ। ਉਹ ਕਹਿੰਦੇ ਇਹ ਲੁੱਟਣਾ ਵੀ ਨਹੀਂ ਆ। ਕਰਮਾਂ ਵਾਲਿਓ ਗੁਰਮੁਖੋ, ਮੇਰੇ ਵੀਰ ਭਾਈ ਧਰਮਵੀਰ ਸਿੰਘ ਬੜਾ ਪ੍ਰੇਮ ਬਣਿਆ, ਬੜਾ ਪਿਆਰ ਕਰਦੇ, ਇਹਨਾਂ ਨੂੰ ਮਹਾਰਾਜ ਨੇ ਕੀਰਤਨ ਦੀ ਦਾਤ ਦਿੱਤੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਉਪਰਾਲਾ ਕਰਕੇ ਫਿਕਰ ਹੁੰਦਾ ਪ੍ਰਬੰਧਕ ਨੂੰ, ਇਹਨਾਂ ਘੱਟੋ ਘੱਟ ਸਾਨੂੰ ਤੀਹ ਫੋਨ ਲਾਏ, ਆਖੋ ਵਾਹਿਗੁਰੂ। ਵੀ ਛੇਤੀ ਹੁੰਦਾ ਹੀ ਆ ਵੀ ਸੰਗਤ ਸਾਡੀ ਪਹਿਲਾ ਸਮਾਗਮ ਆ, ਕਿਤੇ ਐਸਾ ਨਾ ਹੋਵੇ ਵੀ ਆਪਾਂ ਲੇਟ ਤੇ ਸੰਗਤ ਘਰੇ। ਇਹ ਪਿਆਰ ਦੀ ਮੂਰਤ ਗੁਰਮੁਖਾਂ ਦਾ ਧੰਨਵਾਦ ਹੈ। ਅਸੀਂ ਵੀ ਮੁਆਫੀ ਪਏ ਮੰਗਦੇ, ਸੰਗਤ ਰੱਬ ਹੈ, ਪਰ ਆਪ ਜੀ ਦੇ ਪਿਆਰ ਨੇ ਦਿਲ ਜਿੱਤ ਲਿਆ। ਤੁਸਾਂ ਨੇ ਬੜਾ ਹੀ ਪ੍ਰੇਮ ਕੀਤਾ, ਕਾਹਦਾ ਭਲਾ ਜਿਹੜਾ ਤੁਸੀਂ ਸਾਰਿਆਂ ਬਹਿ ਕੇ ਸਿਰ ਹਿਲਾਇਆ ਨਾ। ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ। ਮਾਰੇ ਕਹਿੰਦੇ ਲੁੱਟੋ ਸਾਨੂੰ। ਕਹਿੰਦੇ ਬਾਬਾ ਨਹੀਂ ਲੁੱਟਣਾ। ਮਾਰੇ ਕਹਿੰਦੇ ਅਸੀਂ ਲੁਟਾਉਣਾ ਵਾ, ਲੁੱਟਣਾ ਕਿਉਂ ਨਹੀਂ ਆ? ਤੁਸੀਂ ਵੇਖਣਾ ਚਾਹੁੰਦੇ ਨਾ ਸਾਡੇ ਚਿਹਰੇ ਤੇ ਨੂਰ ਕਿਉਂ ਹੈ, ਸਾਡੇ ਅੰਦਰ ਸਕੂਨ ਕਿਉਂ ਹੈ, ਤੇ ਆ ਝੋਲੇ 'ਚ ਕੀ ਹੈ ਮਰਦਾਨਿਆਂ, ਕੱਢ ਖਜ਼ਾਨਾ। ਜਦੋਂ ਭਾਈ ਸਾਹਿਬ ਨੇ ਫਿਰ ਉਹ ਉੱਪਰੋਂ ਬਸਤਰ ਖੋਲਿਆ, ਵਿੱਚੋਂ ਰਬਾਬ ਨਿਕਲੀ। ਉਹ ਸਾਰੇ ਲਾਗੇ ਬਹਿ ਗਏ, ਕਹਿੰਦੇ ਬਾਬਾ ਇਹ ਕੀ ਹੈ? ਮਹਾਰਾਜ ਕਹਿੰਦੇ ਉਹ ਖਜ਼ਾਨਾ ਜੇ ਤੁਸੀਂ ਸਾਰੀ ਜ਼ਿੰਦਗੀ ਮਾਇਆ ਲੁੱਟੀ, ਚਾਂਦੀ ਲੁੱਟੀ, ਤਾਂਬਾ ਲੁੱਟਿਆ, ਲੋਹਾ ਲੁੱਟਿਆ, ਸੋਨਾ ਬੋਲੋ ਜੀ ਲੁੱਟਿਆ, ਪਰ ਅੱਜ ਤੁਹਾਨੂੰ ਉਹ ਗਹਿਣਾ ਲੁਟਾਵਾਂਗੇ। ਤੁਸੀਂ ਲੁੱਟਾਂ ਤੇ ਬੜੀਆਂ ਲੁੱਟੀਆਂ ਪਰ ਕੱਚੇ ਧਨ ਦੀਆਂ, ਅੱਜ ਪੱਕਾ ਧਨ ਲੁਟਾਵਾਂਗੇ ਜਿਹੜਾ ਮਰਿਆਂ ਤੋਂ ਬਾਅਦ ਨਾਲ ਜਾਂਦਾ ਏ। ਹਜ਼ੂਰ ਪਾਤਸ਼ਾਹ ਨੇ ਰਬਾਬ ਛੇੜ ਕੇ ਬਾਣੀ ਗਾਈ, ਕੀਰਤਨ ਦੀਆਂ ਤਰੰਗਾਂ ਉੱਠੀਆਂ ਤੇ ਜਿੰਨੇ ਮੇਰੇ ਵਰਗੇ ਡਾਕੂ ਚੋਰ ਵਿਗੜੇ ਤਿਗੜੇ ਸਾਰਿਆਂ ਦੀਆਂ ਸਮਾਧੀਆਂ ਲੱਗ ਗਈਆਂ। ਸਤਿਨਾਮ ਸਤਿਨਾਮ ਵਾਹਿਗੁਰੂ, ਸਤਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ।